ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਤੁਹਾਡਾ ਆਪਣਾ YouTube channel Jot dairy farming ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਡੱਬਵਾਲੀ, ਜੋ ਕਿ ਹਰ ਸੰਡੇ ਨੂੰ ਲੱਗਦੀ ਆ। ਮਹੀਨੇ ਦੇ ਵਿੱਚ 4 ਵਾਰ ਲੱਗਦੀ ਆ ਜੀ ਤੇ ਪੰਜਾਬ ਤੇ ਹਰਿਆਣੇ ਦੇ ਬਿਲਕੁਲ ਬਾਰਡਰ ਤੇ ਲੱਗਦੀ ਆ। ਸਾਹਮਣੇ ਸਕਰੀਨ ਤੇ ਤੁਸੀਂ ਮੁਰਾ ਕੁਆਲਿਟੀ ਦੀਆਂ ਮੱਝਾਂ ਦੇਖ ਰਹੇ ਹੋ। ਇਸ ਮੰਡੀ ਦੇ ਵਿੱਚ ਮੁਰਾ ਕੁਆਲਿਟੀ ਦੀਆਂ ਮੱਝਾਂ ਬਹੁਤ ਭਾਰੀ ਗਿਣਤੀ 'ਚ ਤੁਹਾਨੂੰ ਦੇਖਣ ਨੂੰ ਮਿਲ ਸਕਣਗੀਆਂ। ਜਿਹੜੇ ਕਿਸਾਨ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ, ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ, ਤੁਸੀਂ ਘਰ ਬੈਠੇ ਵੀਡੀਓ ਨੂੰ ਆਪਣੇ ਮੋਬਾਈਲ ਤੇ ਦੇਖ ਸਕੋ। ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot dairy farming ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ। ਜਿਹੜੇ ਕਿਸਾਨ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵੀਡੀਓ ਦੋਸਤੋ ਥੋੜ੍ਹੀ ਵੱਡੀ ਬਣਾਵਾਂਗੇ, ਲਾਸਟ ਤੱਕ ਜ਼ਰੂਰ ਦੇਖਿਓ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਕਰਦੇ ਹਾਂ ਅੱਗੇ ਪਸ਼ੂ ਪਾਲਕ ਵੀਰਾਂ ਨਾਲ ਗੱਲਬਾਤ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸਾਹਮਣੇ ਸਕਰੀਨ ਤੇ ਤੁਸੀਂ ਮੱਝ ਦੇਖ ਰਹੇ ਹੋ, ਇੱਕ ਪਹਿਲੇ ਸੂਏ ਸੂਈ ਆ। ਅਡਰ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਪਤਲੇ ਪਤਲੇ ਥਣ ਮੁੱਠੇ ਲੱਗੇ ਹੋਏ ਆ। ਮੁਰਾ ਕੁਆਲਿਟੀ ਦੇ ਵਿੱਚ ਦੋਸਤੋ ਪੈਂਦੀ ਆ। ਗੋਲ ਸਿੰਗ ਆ ਇਹਦੇ, ਰਿੰਗਾਂ ਵਰਗੇ ਸਿੰਗ ਆ। ਮੁਰਾ ਕੁਆਲਿਟੀ ਦੇ ਵਿੱਚ ਪੈ ਰਹੀ ਆ। ਉਹ ਜ਼ਰੂਰ ਤੁਹਾਨੂੰ ਥੋੜ੍ਹੀ ਵੈਟ ਦਿਸੂਗੀ। ਮੁੱਠੀ ਵਾਲੇ ਥਣ ਦੋਸਤੋ ਲੱਗੇ ਹੋਏ ਆ। ਇੱਕ ਵਾਰ ਨੇੜੇ ਤੋਂ ਚੈੱਕ ਕਰਵਾ ਦਿੰਦੇ ਤੁਹਾਨੂੰ ਆਪਾਂ। ਥਣਾਂ ਸਾਈਜ਼ ਬਹੁਤ ਸੋਹਣਾ। ਡਿਟੇਲ ਬਾਈ ਜਦੋਂ ਤੱਕ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਕਿੰਨੀ ਕੁ ਡਿਮਾਂਡ ਰੱਖੀ ਹੋਈ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਸੂਈ ਆ?
ਪਹਿਲੇ ਸੂਏ ਜੀ।
ਪਹਿਲੇ। ਕਿੰਨਾ ਕੁ ਦੁੱਧ ਕੱਢੀ ਜਾਂਦੀ ਆ?
10 ਲੀਟਰ ਆ ਜੀ।
10 ਲੀਟਰ। ਆਪਣਾ ਕੰਮ ਵਪਾਰ ਦਾ ਕਿ ਵੈਸੇ ਘਰੇਲੂ ਲਿਆਂਦੀ ਆ?
ਵਪਾਰ ਦਾ ਜੀ।
ਵਪਾਰ ਦਾ, ਠੀਕ ਆ। ਤੇ ਪਿੱਛੇ ਬੱਚਾ ਦਾ?
ਬੱਚਾ ਕੱਟੀ ਆ ਜੀ।
ਕੱਟੀ ਆ ਦੋਸਤੋ, ਕੱਟੀ ਤੁਹਾਡੇ ਸਾਹਮਣੇ ਆ। ਕੱਟੀ ਬਹੁਤ ਸੋਹਣੀ ਆ। ਕੀ ਫਿਰ ਡਿਮਾਂਡ ਰੱਖੀ ਦੋਸਤੋ ਇਹਦੀ?
ਇਹਦਾ 85,000 ਰੁਪਏ ਜੀ।
85। ਲੱਗਿਆ ਕਿੰਨਾ ਕਾ?
70,000 ਰੁਪਏ ਜੀ।
70 ਲੱਗਿਆ। ਲਾਸਟ ਆਪਾਂ ਸੇਲ ਕਿੱਥੋਂ ਤੱਕ ਕਰ ਦੇਣੀ ਆ?
75 ਦੀ ਜੀ।
75 ਦੀ, ਠੀਕ ਆ। ਮੋਬਾਈਲ ਨੰਬਰ ਦੱਸੀ ਵੀਰੇ।
98721 ਜੀ।
ਹਾਂਜੀ।
24350।
ਕਿਹੜਾ ਪਿੰਡ ਆ ਗਿਆ ਵੀਰੇ?
ਖਾਜਾ ਖੜਕ ਜੀ।
ਖਾਜਾ ਖੜਕ,
ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ ਦੇ ਨਾਲ ਕਲਾਸਾਂ ਲੈ।
ਹਾਂਜੀ ਹਾਂਜੀ।
ਠੀਕ ਆ, ਓਕੇ ਵੀਰੇ, ਮੈਂ ਜਾਣਦਾ ਉਹਨਾਂ ਸਾਰੇ ਪਿੰਡਾਂ ਨੂੰ। ਦੋਸਤੋ, ਬਹੁਤ ਸੋਹਣੀ ਝੋਟੀ ਤੁਹਾਨੂੰ ਆਪਾਂ ਸਕਰੀਨ ਦੇ ਸਾਹਮਣੇ ਦਿਖਾ ਰਹੇ ਹਾਂ। ਪਿੱਠ ਪੁੜਾ ਬਹੁਤ ਸੋਹਣਾ, ਹਾਈਟ ਲੈਂਥ ਕੱਦ ਕਾਠ ਬਹੁਤ ਸੋਹਣਾ। ਮੁਰਾ ਕੁਆਲਿਟੀ 'ਚ ਦੋਸਤੋ ਪੈਂਦੀ ਆ। ਸਿੰਗ ਪੂਰੇ ਗੋਲ ਆ, ਰਿੰਗ ਸਿੰਗ ਆ ਦੋਸਤੋ। ਥਣ ਬਹੁਤ ਸੋਹਣੇ ਬਣਾਈ ਬੈਠੀ ਆ, ਪੂਰੇ ਸਪੇਸ ਦੇ ਵਿੱਚ ਗੈਪ ਦੇ ਵਿੱਚ ਥਣ ਲੱਗੇ ਆ ਦੋਸਤੋ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਕਿੰਨੀ ਕੁ ਡਿਮਾਂਡ ਰੱਖੀ ਆ ਇਹਨਾਂ ਨੇ। ਬੱਚਾ ਵੀ ਤੁਹਾਨੂੰ ਆਪਾਂ ਦਿਖਾਉਣੇ ਇਹਦਾ। ਅਡਰ ਇੱਕ ਵਾਰ ਚੈੱਕ ਕਰ ਲਓ ਦੋਸਤੋ। 10-12 ਦਿਨ ਦੇ ਤਕਰੀਬਨ ਸੂਈ ਦੋਸਤੋ। ਸਾਹਮਣੇ ਤੁਸੀਂ ਬੱਚਾ ਦੇਖ ਰਹੇ ਹੋ, ਕੱਟਾ ਹੈ। ਪੂਰੇ ਗੈਪ ਦੇ ਵਿੱਚ ਦੋਸਤੋ ਥਣ ਲੱਗੇ ਹੋਏ ਇਹਦੇ। ਅਡਰ ਦਾ ਸਹੀ ਪਹਿਲੇ ਦੀ ਝੋਟੀ ਦੇ ਹਿਸਾਬ ਨਾਲ ਪੂਰਾ ਕੱਢਿਆ ਹੋਇਆ। ਬਾਕੀ ਡਿਟੇਲ ਵੀਰਾਂ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਆਪਾਂ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਜਿਹੜੀ ਝੋਟੀ ਤੋਰ ਕੇ ਦਿਖਾਈ ਆਪਾਂ?
ਇਹ ਪਹਿਲਾ ਸੂਆ ਜੀ।
ਠੀਕ ਆ।
12-13 ਦਿਨ ਦੀ ਸੂਈ ਆ।
ਠੀਕ ਆ।
ਚਾਰ ਦੰਦ ਦਾ ਮੂੰਹੋਂ।
ਠੀਕ ਆ। ਦੁੱਧ ਕਿੰਨਾ ਕੱਢ ਰਹੀ ਆ?
ਦੁੱਧ 12 ਕਿਲੋ ਵੀਰੇ ਤਿਆਰ ਆ ਹੁਣ।
ਨੈਟ?
ਨੈਟ ਜੀ।
ਸਹੀ ਦੱਸੀ।
ਸਹੀ ਨੈਟ ਜੀ, ਚੋਣ ਵਾਲਾ ਕੋਈ 8 ਡੰਗ ਚੋ ਕੇ ਲੈ ਜੇ ਘਰੋਂ, ਕੋਈ ਚੱਕਰ ਨਹੀਂ।
ਠੀਕ ਆ। ਵਪਾਰ ਦਾ ਕੰਮ ਆ ਕਿ ਘਰੇਲੂ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ।
ਹਾਂਜੀ।
ਠੀਕ ਆ। ਕਿੰਨੀ ਕੁ ਡਿਮਾਂਡ ਰੱਖੀ ਵੀਰੇ?
ਇਹਦੀ 1.5 ਕਰਦੇ ਜੀ ਮੁੱਲ।
1.5?
ਹਾਂਜੀ।
ਕੁਛ ਲੱਗਿਆ ਹੋਊ ਇੱਥੇ ਬਾਜ਼ਾਰ 'ਚ, ਕਿੰਨੇ ਲੱਗੇ?
ਲਾਉਂਦੇ 80-85 ਹਜ਼ਾਰ ਰੁਪਏ ਲਾਉਂਦੇ ਆ।
80-85 ਲਾ ਰਿਹਾ।
ਹਾਂਜੀ।
ਠੀਕ ਆ। ਲਾਸਟ ਆਪਾਂ ਛੱਡਣੀ ਕਿੱਥੋਂ ਤਾਈਂ ਆ?
ਆਪਾਂ 95 ਹੀ ਦੇਣੀ ਆ ਜੀ।
95 ਦੇਣੀ ਆ।
ਹਾਂਜੀ।
ਠੀਕ ਆ। ਨਾਮ ਦੱਸੀ ਵੀਰੇ।
ਬੱਗਾ ਸਿੰਘ ਜੀ।
ਪਿੰਡ ਕਿਹੜਾ ਆ ਗਿਆ?
ਕੋਠੇ ਨੱਥਾ ਸਿੰਘ ਹੈ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਮੋਬਾਈਲ ਨੰਬਰ ਦੱਸ ਦੇ।
62395 31104।
ਠੀਕ ਆ, ਓਕੇ ਵੀਰੇ, ਧੰਨਵਾਦ। ਦੋਸਤੋ, ਸਾਹਮਣੇ ਸਕਰੀਨ ਤੇ ਇੱਕ ਤੁਸੀਂ ਮੱਝ ਦੇਖ ਰਹੇ ਹੋ। ਹਾਈਟ, ਲੈਂਥ, ਕੱਦ ਕਾਠ ਬਹੁਤ ਵਧੀਆ, ਅੱਡਰ ਦਾ ਸਾਈਜ਼ ਬਹੁਤ ਤਗੜਾ ਇਹਦਾ। ਥੋੜੇ ਥਣ ਲੰਮੇ ਜ਼ਰੂਰ ਆ। ਤੁਹਾਡੇ ਸਾਹਮਣੇ ਸਕਰੀਨ ਤੇ ਆ। ਜਿਹੜੇ ਦੋਸਤ ਦੇ ਪਸੰਦ ਆਈ ਤਾਂ ਤੁਸੀਂ ਵੀਰ ਦੇ ਆਪਾਂ ਕੰਟੈਕਟ ਨੰਬਰ ਲਵਾਂਗੇ, ਤਸੱਲੀ ਤੁਸੀਂ ਆਪ ਕਰਨੀ ਆ। ਇੱਕ ਸਿੰਗ ਤੁਹਾਨੂੰ ਦਿਖਾ ਰਹੇ ਨੇ, ਇੱਕ ਸਿੰਗ ਤੁਹਾਨੂੰ ਦਿਖਾਈ ਜਾਂਦੇ, ਥੋੜਾ ਟੁੱਟਿਆ ਹੋਇਆ, ਦੂਜਾ ਗੋਲ ਸਿੰਗ ਆ। ਤੋਰ ਕੇ ਦੋਸਤੋ ਤੁਹਾਨੂੰ ਦਿਖਾਤੀ ਆ, ਤੁਰਨ ਦੇ ਵਿੱਚ ਕੋਈ ਦਿੱਕਤ ਨਹੀਂ ਗੀ। ਅੱਡਰ ਦਾ ਸਾਈਜ਼ ਦੋਸਤੋ ਬਹੁਤ ਸੋਹਣਾ ਹੈ, ਗੈਪ ਦੇ ਵਿੱਚ ਹੀ ਆ ਥਣ ਤਕਰੀਬਨ ਹੀ, ਪਰ ਥੋੜੇ ਲੰਬੇ ਜ਼ਰੂਰ ਆ। ਪਿੱਠ ਪੁੜਾ ਬਹੁਤ ਵਧੀਆ। ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਰੱਖੀ ਹੋਈ ਆ। 15 ਤੋਂ 20 ਦੇ ਦਿਨਾਂ ਦੇ ਤਕਰੀਬਨ ਸੂਈ ਆ। ਬੱਚਾ ਤੁਹਾਡੇ ਸਾਹਮਣੇ ਦੋਸਤੋ, ਕੱਟਾ ਹੈ ਪਿੱਛੇ ਇਹਦੇ।
ਕੱਟੀ ਕੱਟੀ ਕੱਟੀ।
ਕੱਟੀ ਆ ਦੋਸਤੋ, ਕੱਟੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ, ਜਿਹੜੀ ਮੱਝ ਤੋਰ ਕੇ ਦਿਖਾਈ, ਕਿੰਨਵੇਂ ਸੂਏ?
ਇਹ ਤੀਜੇ ਸੂਏ ਹੈ ਜੀ।
ਠੀਕ ਆ। ਕਿੰਨੇ ਦਿਨ ਸੂਈ ਹੋਈ ਆ?
ਇਹਨੂੰ 20 ਦਿਨ ਹੋ ਗਏ ਜੀ।
20 ਦਿਨ ਹੋ ਗਏ।
ਹਾਂਜੀ।
ਕਿੰਨਾ ਦੁੱਧ ਕੱਢ ਰਹੀ ਹੈ ਦੋਸਤਾ?
16 ਲੀਟਰ ਜੀ।
16?
ਹਾਂਜੀ।
ਨੈਟ?
ਨੈਟ ਜੀ, ਨੈਟ।
ਠੀਕ ਆ। ਕਿੰਨੀ ਡਿਮਾਂਡ ਰੱਖੀ ਆ?
90,000 ਰੁਪਏ ਜੀ।
90,000?
ਹਾਂਜੀ।
ਕੁਛ ਲੱਗਿਆ ਬਾਜ਼ਾਰ 'ਚ?
ਹਾਂਜੀ।
ਕਿੰਨੇ ਲੱਗ ਗਏ?
ਇਹ ਤੇ 76,000 ਰੁਪਏ ਲੱਗ ਗਏ ਜੀ ਇਹ ਤੋਂ ਪਹਿਲਾਂ।
76 ਲੱਗ ਗਿਆ।
ਹਾਂਜੀ।
ਲਾਸਟ ਆਪਾਂ ਕਿੱਥੋਂ ਤੱਕ ਛੱਡ ਦੇਣੀ ਆ?
ਇਹ 82 ਤੱਕ ਜੀ।
82 ਤੱਕ?
ਹਾਂਜੀ।
ਠੀਕ ਆ। ਆਪਣਾ ਨਾਮ ਦੱਸੀ ਵੀਰੇ।
ਗਗਨਦੀਪ ਸਿੰਘ ਹੈ ਜੀ।
ਗਗਨਦੀਪ। ਪਿੰਡ ਕਿਹੜਾ ਵੀਰੇ?
ਕਲਿਆਣ ਜੀ।
ਕਲਿਆਣ ਕਿਹੜੇ ਜ਼ਿਲ੍ਹੇ 'ਚ ਆ ਗਿਆ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ 'ਚ।
ਹਾਂਜੀ।
ਠੀਕ ਆ। ਮੋਬਾਈਲ ਨੰਬਰ ਵੀ ਦੱਸ ਦੇ ਵੀਰੇ।
98152 ਜੀ 24380।
ਠੀਕ ਆ, ਓਕੇ ਵੀਰੇ, ਧੰਨਵਾਦ। ਦੋਸਤੋ, ਸਾਹਮਣੇ ਸਕਰੀਨ ਤੇ ਤੁਸੀਂ ਇੱਕ ਮੱਝ ਦੇਖ ਰਹੇ ਹੋ। ਹਾਈਟ, ਲੈਂਥ ਤੇ ਪਿੱਠ ਪੁੜਾ ਬਹੁਤ ਵਧੀਆ ਦਾ, ਪੂਰਾ ਚੌੜਾ ਪਿੱਠ ਪੁੜਾ, ਅੱਡਰ ਦਾ ਸਾਈਜ਼ ਬਹੁਤ ਸੋਹਣਾ ਹੈ। 3-4 ਦਿਨ ਸੂਈ ਹੋ ਗਿਆ। ਸਿੰਗ ਥੋੜੇ ਖੁੱਲੇ ਆ, ਮੱਥੇ ਦੇ ਵਿੱਚ ਤੁਹਾਨੂੰ ਵਲ ਜ਼ਰੂਰ ਦਿਖ ਰਿਹਾ। ਪ੍ਰੋਪਰ ਡਿਟੇਲ ਵੀਰ ਨਾਲ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ ਕੀ ਡਿਮਾਂਡ ਰੱਖੀ ਹੋਈ ਆ। ਕੁਆਲਿਟੀ ਤੁਸੀਂ ਆਪ ਚੈੱਕ ਕਰਨੀ ਆ। ਐਡਰੈਸ ਬਾਈ ਜੀ ਦਾ ਆਪਾਂ ਵੀਡੀਓ ਦੇ ਵਿੱਚ ਕਵਰ ਕਰਾਂਗੇ। ਬੱਚਾ ਤੁਸੀਂ ਦੇਖ ਰਹੇ ਹੋ, ਬੱਚਾ ਥੋੜਾ ਜਿਹਾ ਨੀਲੀ ਰਾਵੀ ਵਿੱਚ ਪੈ ਰਿਹਾ, ਥੋੜੇ ਪੱਖ ਨੀਲੀ ਰਾਵੀ ਚ ਇਹਦੇ ਵੀ ਪੈ ਰਹੇ ਆ ਤੁਹਾਡੇ ਸਾਹਮਣੇ ਦੋਸਤੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਜਿਹੜੀ ਆਪਾਂ ਕਵਰ ਕੀਤੀ ਹੈ ਮੱਝ, ਕਿੰਨਵੇਂ ਸੂਏ ਆ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਨੂੰ 8 ਦਿਨ ਹੋ ਗਏ ਜੀ।
8 ਦਿਨ।
ਹਾਂਜੀ।
ਕਿੰਨਾ ਕੁ ਦੁੱਧ ਕੱਢ ਰਹੀ ਆ?
12-13 ਲੀਟਰ ਦੁੱਧ ਤਿਆਰ ਹੈ।
ਥੋੜੀ ਨੀਲੀ ਰਾਵੀ ਦੇ ਪੱਖ 'ਚ ਪੈ ਰਹੀ ਹੈ ਨਾ?
ਹਾਂਜੀ, ਨੀਲੀ ਰਾਵੀ ਦੇ ਪੱਖ 'ਚ ਹੈ।
ਬੱਚਾ ਤਾਂ ਵਾਹਵਾ ਹੀ ਨਿਸ਼ਾਨੀਆਂ ਵਿਖਾਈ ਜਾਂਦਾ।
ਹਾਂਜੀ, ਬੱਚਾ ਥੋੜੀ ਜਿਹੀ ਵੱਧ ਦਿਖਾਈ ਦਿੰਦਾ ਜੀ ਇਹਦੇ ਨਾਲੋਂ।
ਹਾਂ ਠੀਕ ਆ। ਕਿੰਨੀ ਡਿਮਾਂਡ ਰੱਖੀ ਆ?
ਇਹਦਾ 1.10 ਆ ਮੁੱਲ।
1.10। ਕਿੰਨੇ ਕੁ ਲੱਗ ਗਏ ਵੀਰੇ?
ਇਹਦੇ 80-85 ਲੱਗੀ ਜਾਂਦਾ ਗਾ ਜੀ।
80-85 ਲੱਗ ਗਿਆ।
ਹਾਂਜੀ।
ਲਾਸਟ ਆਪਾਂ ਛੱਡਣੀ ਕਿੱਥੋਂ ਤਾਈਂ ਆ?
95 ਤੱਕ ਦੇ ਦਾਂਗੇ ਜੀ।
95 ਤਾਈਂ।
ਹਾਂਜੀ।
ਠੀਕ ਆ ਵੀਰੇ। ਮੋਬਾਈਲ ਨੰਬਰ ਦੱਸੀ ਵੀਰੇ।
98 51 93 292।
ਠੀਕ ਆ ਵੀਰੇ। ਪਿੰਡ ਕਿਹੜਾ ਆ ਗਿਆ ਵੀਰੇ?
ਪਿੰਡ ਗੜੱਦੀ ਜੀ, ਜ਼ਿਲ੍ਹਾ ਮਾਨਸਾ।
ਠੀਕ ਆ, ਕਿਹੜੇ? ਮਾਨਸਾ ਜ਼ਿਲ੍ਹੇ 'ਚ।
ਹਾਂਜੀ।
ਠੀਕ ਆ, ਓਕੇ ਵੀਰੇ, ਧੰਨਵਾਦ। ਕਿਸਾਨ ਦੋਸਤੋ, ਸਾਹਮਣੇ ਸਕਰੀਨ ਤੇ ਤੁਸੀਂ ਇੱਕ ਮੱਝ ਦੇਖ ਰਹੇ ਹੋ। ਹਾਈਟ ਲੈਂਥ ਤੇ ਕੱਦ ਕਾਠ ਪੂਰਾ ਇਹਦਾ, ਪਿੱਠ ਪੂਰਾ ਬਹੁਤ ਚੌੜਾ ਹੈ। ਅੱਡਰ ਦਾ ਸਾਈਜ਼ ਦੋਸਤੋ ਦੇਖ ਲਓ, ਥੋੜੇ ਲੰਮੇ ਆ ਥਣ ਇਹਦੇ, ਥਣਾਂ ਦੇ ਵਿੱਚ ਗੈਪ ਦੇਖਣ ਨੂੰ ਤੁਹਾਨੂੰ ਮਿਲ ਸਕੂਗਾ। ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਵਾਰ ਨੇੜੇ ਤੋਂ ਅੱਡਰ ਦਾ ਸਾਈਜ਼ ਚੈੱਕ ਕਰ ਲਓ। ਥਣ ਥੋੜੇ ਲੰਬੇ ਜ਼ਰੂਰ ਆ, ਦੁੱਧ ਜ਼ਿਆਦਾ ਹੋਊਗਾ ਤੁਹਾਡੇ ਸਾਹਮਣੇ ਦੋਸਤੋ। ਬੱਚਾ ਕੀ ਲਈ ਦੋਸਤਾ ਇਹ?
ਵਧੀਆ।
ਕੱਟਾ ਤਾਜੀ ਸੂਈ ਦੋਸਤੋ, 4 ਦਿਨ ਹੋ ਗਏ, ਕੱਟਾ ਤੁਹਾਡੇ ਸਾਹਮਣੇ ਆ। ਇੱਕ ਵਾਰ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਡਿਟੇਲ ਬਾਈ ਨਾਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਸੂਈ ਆ?
ਹਾਂਜੀ, ਇਹ ਤੀਜੇ ਸੂਏ ਜੀ।
ਤੀਜੇ। ਕਿੰਨਾ ਕੁ ਦੁੱਧ ਕੱਢੀ ਜਾਂਦੀ ਆ?
ਇਹ 14-15 ਕਿਲੋ ਦੁੱਧ ਹੈ ਜੀ।
14-15। ਠੀਕ ਆ। ਕੀ ਡਿਮਾਂਡ ਰੱਖੀ ਆ?
85,000 ਰੁਪਏ।
85। ਕਿੰਨੇ ਕੁ ਲੱਗ ਗਏ?
ਹਾਂਜੀ, ਹੁਣ ਤਾਂ ਇਹ 2 ਘੱਟ 70 80, 2 3 ਘੱਟ 80 ਐਂ ਲੱਗਦਾ ਜੀ।
ਕਿੰਨੇ ਕੁ ਪੈਸੇ ਲੱਗੇ ਇਹਦੇ? 3 ਘੱਟ 80 ਲੱਗ ਰਿਹਾ। ਲਾਸਟ ਆਪਾਂ ਕਿੰਨੇ ਤੱਕ ਸੇਲ ਕਰਨੀ ਹੈ?
82 83 ਦੇ ਦਾਂਗੇ ਜੀ।
82 83 ਦੀ। ਠੀਕ ਆ। ਨਾਮ ਦੱਸੀ ਵੀਰੇ।
ਰਾਜਪਾਲ ਸਿੰਘ ਜੀ।
ਰਾਜਪਾਲ ਸਿੰਘ।
ਹਾਂਜੀ, ਬਣਾ ਵਾਲਾ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ।
ਕਿਹੜਾ ਪਿੰਡ ਆ ਵੀਰੇ? ਰਾਜਸਥਾਨ ਚ। ਠੀਕ ਆ, ਬਣਾ ਵਾਲਾ।
ਹਾਂਜੀ।
ਠੀਕ ਆ। ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਜੀ।
ਠੀਕ ਆ। ਮੋਬਾਈਲ ਨੰਬਰ ਦੱਸੀ ਵੀਰੇ।
86909 44725।
ਇੱਕ ਵਾਰ ਫਿਰ ਦੱਸੀ ਵੀਰੇ।
86909 44725।
ਠੀਕ ਆ, ਓਕੇ ਵੀਰੇ, ਧੰਨਵਾਦ। ਕਿਸਾਨ ਦੋਸਤੋ, ਇੱਕ ਸਾਹਮਣੇ ਸਕਰੀਨ ਤੇ ਤੁਸੀਂ ਮੱਝ ਦੇਖ ਰਹੇ ਹੋ, ਤੀਜੇ ਸੂਏ ਸੂਈ, ਅੱਡਰ ਦਾ ਸਾਈਜ਼ ਬਹੁਤ ਸੋਹਣਾ ਬਣਾਏ ਬੈਠੇ, ਗੈਪ ਦੇ ਵਿੱਚ ਥਣ ਲੱਗੇ ਆ, ਥੋੜੇ ਲੰਮੇ ਜ਼ਰੂਰ ਆ ਥਣ, ਸਿੰਗ ਥੋੜੇ ਖੁੱਲੇ ਕਰਕੇ ਨੇ ਮੋੜੇ ਆ, ਬਲੈਕ ਰੰਗ ਚ ਪੈਂਦੀ ਆ, ਪੂਛ ਥੋੜੀ ਜ਼ਿਆਦੀ ਵਾਈਟ ਆ ਜੀ। ਤੁਹਾਡੇ ਸਾਹਮਣੇ ਦੋਸਤੋ, ਡਿਟੇਲ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਕੱਦ ਕਾਠ ਤੇ ਹਾਈਟ ਲੈਂਥ ਥੋੜਾ ਜਿਹਾ ਦਰਮਿਆਨਾ ਹੈ, ਬੜਾ ਜ਼ਿਆਦਾ ਦਰਮਿਆਨਾ ਵੀ ਨਹੀਂਗਾ। ਇੱਕ ਵਾਰ ਅੱਡਰ ਦਾ ਸਾਈਜ਼ ਚੈੱਕ ਕਰ ਲਓ, ਪੂਰਾ HF ਗਾਵਾਂ ਵਰਗਾ ਬਣਾਇਆ ਹੋਇਆ ਇਹਨੇ। ਬੱਚਾ ਤੁਹਾਨੂੰ ਚੈੱਕ ਕਰਵਾ ਦਿੰਦੇ। ਕੱਟਾ ਵੀਰੇ, ਕੱਟੀ ਸਾਹਮਣੇ ਤੁਸੀਂ ਦੇਖ ਰਹੇ ਹੋ ਕੱਟਾ, ਫੇਸ ਕੁਆਲਿਟੀ ਚੈੱਕ ਕਰ ਲਓ।
ਕੱਟਾ ਜੀ।
ਇੱਕ ਵਾਰ ਅਡਰ ਦਾ ਸਾਈਜ਼ ਤੁਹਾਨੂੰ ਹੋਰ ਚੈੱਕ ਕਰਵਾਉਂਦੇ ਆ ਨੇੜੇ ਤੋਂ। ਦੋਸਤੋ, ਕੱਦ ਕਾਠ ਦੇ ਹਿਸਾਬ ਨਾਲ ਅਡਰ ਦਾ ਸਾਈਜ਼ ਬਹੁਤ ਸੋਹਣਾ ਬਣਾਇਆ ਹੋਇਆ ਨੇ। ਥਣ ਜ਼ਰੂਰ ਥੋੜੇ ਲੰਮੇ ਆ, ਪਰ ਗੈਪ ਦੇ ਵਿੱਚ ਲੱਗੇ ਹੋਏ ਆ। ਡਿਟੇਲ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਰੱਖੀ ਹੋਈ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਕਿਹੜਾ ਪਿੰਡ ਆ ਗਿਆ ਆਪਣਾ?
ਖੋਖਰ ਪਿੰਡ ਹੈ ਜੀ, ਹਰਿਆਣੇ 'ਚ।
ਖੋਖਰ, ਹਰਿਆਣੇ 'ਚ।
ਹਾਂਜੀ, ਸਰਸਾ ਜ਼ਿਲ੍ਹਾ ਜੀ।
ਕਿਹੜੇ ਜ਼ਿਲ੍ਹੇ? ਸਰਸੇ 'ਚ? ਠੀਕ ਆ। ਮੋਬਾਈਲ ਨੰਬਰ ਕਿੰਨਾ ਆਪਣਾ?
89012 ਜੀ।
ਹਾਂਜੀ।
16506।
ਠੀਕ ਆ। ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਸੂਈ ਆ ਇਹ?
ਤੀਜਾ ਸੂਆ ਸੂਈ ਹੈ ਜੀ ਇਹ।
ਠੀਕ ਆ। ਠੰਡੀ ਆ?
ਪੂਰੀ ਠੰਡੀ ਸੀਲ ਹੈ ਜੀ।
ਠੀਕ ਆ।
ਪਿਛਲੇ ਵਿਆਹ 'ਚ ਇਹਨੇ 16 ਲੀਟਰ ਦੁੱਧ ਦਿੱਤਾ ਸਾਡੇ ਕੋਲ।
ਠੀਕ ਆ। ਤੇ ਆਪਣਾ ਕੰਮ ਵਪਾਰ ਲੈਂਦਾ ਕਿ ਘਰੇਲੂ?
ਨਾ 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 ਜੀ, ਮੈਂ ਤਾਂ ਜੀ ਖੇਤੀ ਕਰਦਾ ਹੂੰ, ਘਰੇ ਪਸ਼ੂ ਰੱਖਦੇ ਆ ਜੀ।
ਘਰੇਲੂ ਆ। ਠੀਕ ਆ ਵੀਰੇ, ਠੀਕ ਆ।
ਚੰਗੇ ਪਸ਼ੂ ਰੱਖਦੇ ਆ ਘਰੇ।
ਠੀਕ ਆ। ਕਿੰਨਾ ਦੁੱਧ ਇਸ ਟਾਈਮ ਤਿਆਰ ਆ?
14 ਕਿਲੋ ਹੁਣ ਤਿਆਰ ਆ ਜੀ, 11 ਦਿਨਾਂ ਦੀ ਸੂਈ ਆ।
ਠੀਕ ਆ। ਡਿਮਾਂਡ ਕਿੰਨੀ ਕੁ ਰੱਖੀ ਇਹਦੀ?
ਡਿਮਾਂਡ 1.5 ਰੱਖੀ ਆ ਜੀ।
1.5। ਠੀਕ ਆ। ਕਿੰਨੇ ਕੁ ਲੱਗੇ ਬਾਜ਼ਾਰ 'ਚ ਵੀਰੇ?
ਬਾਜ਼ਾਰ 'ਚ ਜੀ 87 ਲੱਗਿਆ ਜੀ।
87 ਲੱਗਿਆ ਦੁਬਈ। ਇਹ ਆਇਆ ਨਹੀਂ ਸੀ ਮੈਂ।
87, 87,000 ਹੈ।
ਹਾਂਜੀ। ਹਾਂਜੀ, 87।
ਠੀਕ ਆ।
ਆ ਲੈ ਪਰਚੀ, ਮੈਂ ਭੁੱਲ ਗਿਆ ਸੀ।
ਤੇ ਲਾਸਟ ਆਪਾਂ ਛੱਡਣੀ ਕਿੱਥੋਂ ਤਾਈਂ ਹੈ?
ਇੱਕੋ ਹੀ ਗੱਲ ਦੱਸ ਦਈਏ, ਇੱਕੋ ਹੀ ਜਮਾ
ਹਾਂਜੀ ਹਾਂਜੀ, ਇੱਕੋ ਹੀ। ਕਿੱਥੋਂ ਤੱਕ ਲਾਸਟ ਛੱਡ ਦੇਣੀ ਆਪਾਂ?
91 ਚ ਦੇ ਦਾਂਗੇ, 91 ਦੇ ਦਾਂਗੇ, 1000 ਦਲਾਲੀ ਵਾਲਾ ਉਤਲਾ ਤੇ 90 ਅਸੀਂ ਲੈ ਜਾਂਗੇ।
ਹਾਂਜੀ ਹਾਂਜੀ, 90 91।
ਹਾਂ, 90 ਅਸੀਂ ਆਪ ਲਿਆਵਾਂਗੇ, 1000 ਉਤਲਾ ਦਲਾਲੀ ਵਾਲਾ, 91 ਤੋਂ ਘੱਟ ਨਹੀਂ।
ਠੀਕ ਆ, ਠੀਕ ਆ, ਠੀਕ ਆ। ਦੋਸਤੋ, ਹੋ ਸਕਦਾ ਇਸ ਮੱਝ ਦਾ ਸੌਦਾ ਹੋ ਜੇ, ਤੁਹਾਡੇ ਸਾਹਮਣੇ ਆਪਾਂ ਦਿਖਾ ਰਹੇ ਹਾਂ। ਵੀਡੀਓ ਲਾਸਟ ਤੇ ਆਪਣੀ ਆ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਜਲਦ ਨੈਕਸਟ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਵਾਂਗੇ ਦੋਸਤੋ।
ਦੇ ਕੇ ਲਿਖਾਉਣੀ ਉੱਥੇ 20 ਰੁਪਏ ਲੱਗਦੇ ਆਪਣੇ ਲਿਖਾਉਣ ਵਾਲਿਆਂ ਦੇ, ਸਮਝ ਗਏ ਕਿ ਨਹੀਂ?